ਭਈਏ ਆਏ ਨੇ। ਤੇ ਇਸ ਤੋਂ ਨਾਲ ਨਾਲ ਹੁਣ ਗੱਲ ਇਹ ਹੈ ਕਿ ਇੱਕ ਸਰਵੇਖਣ ਹੋਇਆ ਸੀ, ਫੀਲਡ ਸਰਵੇਖਣ 2022 'ਚ ਹੋਇਆ। ਉਹਦੇ 'ਚ 2597 ਪਿੰਡਾਂ 'ਚ ਜਾ ਕੇ ਸਰਵੇ ਕੀਤਾ ਗਿਆ ਸੀ। 8788 ਪ੍ਰਵਾਸੀ ਜਿਹੜੇ ਆ ਉਹ ਮਾਈਗ੍ਰੈਂਟ ਮਿਲੇ ਸੀ। 2600 ਪਿੰਡਾਂ 'ਚੋਂ 2800 ਲੋਕ ਬਾਹਰ। ਤੋ ਉਹਦੇ ਵਿੱਚ ਜਿਹੜੇ ਮਾਈਗ੍ਰੈਂਟ ਕਰਕੇ ਗਏ ਨੇ, ਉਹਨਾਂ ਦਾ ਸਰਵੇਖਣ ਹੋਇਆ ਸੀ। ਉਹ ਚੋਂ 69.19% ਜਿਹੜੇ ਘਰ ਨੇ, ਖਾਨਦਾਨ ਨੇ, ਉਹ ਉਹਨਾਂ ਦੇ ਵਿੱਚੋਂ ਲੋਕ ਬਾਹਰ ਜਾ ਚੁੱਕੇ ਨੇ। 13.90, ਲਗਭਗ 14% ਜਿਹੜੇ ਘਰ ਨੇ, ਉਹਨਾਂ 'ਚ ਦੋ ਵਿਅਕਤੀ ਐਵਰੇਜ ਬਾਹਰ ਨੇ। 14% ਘਰਾਂ ਦੇ ਦੋ ਦੋ ਬੱਚੇ ਬਾਹਰ ਨੇ। 3% ਘਰਾਂ ਦੇ ਤਿੰਨ ਤਿੰਨ ਬੱਚੇ ਬਾਹਰ ਨੇ ਤੇ ਪੌਣਾ ਕੁ ਫੀਸਦੀ, 0.42, ਇਹਦੇ ਚਾਰ ਚਾਰ ਵਿਅਕਤੀ ਵੀ ਬਾਹਰ ਨੇ। ਬਹੁਤ ਸਾਰੇ 13.60% ਇਦਾਂ ਦੇ ਲੋਕ ਵੀ ਨੇ ਜਿਹੜੇ ਪੂਰੇ ਦਾ ਪੂਰਾ ਪਰਿਵਾਰ ਬਾਹਰ ਜਾ ਚੁੱਕਾ।